ਅਸੀਂ ਐਂ ਡਰ ਗਏ ਵੀ ਗੱਲ ਕੀ ਹੋ ਗਈ, ਇੰਨੀ ਪੁਲਿਸ ਆ ਕਿਵੇਂ ਗਈ, ਵੀ ਕੀ ਗੱਲ ਹੈ, ਕੀ ਬਾਤ ਹੈ। ਅਸੀਂ ਤਾਂ ਤਾਂ ਕਰਕੇ ਬਾਹਰੇ ਨਿਕਲੇ।
rail roko ਅੰਦੋਲਨ ਰੱਖਿਆ ਸੀਗਾ, ਉਹਦੇ ਕਰਕੇ ਪ੍ਰਧਾਨ ਜੀ ਨੂੰ ਅੱਜ ਸਵੇਰੇ 5:30 ਪੌਣੇ 6 ਵਜੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਆ ਕੇ ਜਬਰੀ ਚੁੱਕ ਕੇ ਲੈ ਕੇ ਗਈ ਹੈਗੀ।
ਸਰਕਾਰ ਦੇ ਕਹਿਣ ਤੇ ਪੁਲਿਸ ਨੇ ਵੱਡੀ ਪੱਧਰ ਤੇ ਸਾਡੇ ਕਿਸਾਨ ਆਗੂਆਂ ਨੂੰ ਅਰੈਸਟ ਕਰ ਲਿਆ। ਜੋ Dhuri ਦਾ ਰੇਲਵੇ ਸਟੇਸ਼ਨ ਹੈ, ਉਹਨੂੰ ਪੁਲਿਸ ਛਾਉਣੀ ਵਿੱਚ ਬਦਲਤਾ। ਜਿਹੜਾ ਇਹ ਸੰਘਰਸ਼ ਹੈ, ਇਹਨੂੰ ਸਰਕਾਰ ਕਦੇ ਵੀ ਡੰਡੇ ਦੇ ਜ਼ੋਰ ਨਾਲ ਦਬਾ ਨਹੀਂ ਸਕਦੀ।
ਕਿਸਾਨ ਮਾਨ ਸਰਕਾਰ ਨੂੰ ਚੇਤਾਵਨੀ ਦੇ ਰਹੇ ਨੇ ਤੇ Punjab police ਤੇ ਗੰਭੀਰ ਇਲਜ਼ਾਮ ਲਗਾ ਰਹੇ ਨੇ। ਸੰਗਰੂਰ ਦੇ Dhuri ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿਸਾਨ ਇਕੱਠੇ ਹੋਏ ਸਨ। ਇਲਜ਼ਾਮ ਲਗਾਇਆ Punjab police ਤੇ ਕਿ ਸਵੇਰ ਵੇਲੇ ਤੜਕੇ ਉਹ ਕਿਸਾਨਾਂ ਦੇ ਘਰ ਪਹੁੰਚੀ ਤੇ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਗਿਆ। ਇਲਜ਼ਾਮ ਨੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਪ੍ਰਧਾਨ ਜਸਵਿੰਦਰ ਸਿੰਘ ਨੂੰ ਸਵੇਰ ਵੇਲੇ ਤੜਕੇ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਹ ਵੀ ਜ਼ਬਰਦਸਤੀ ਬਦਸਲੂਕੀ ਦੇ ਇਲਜ਼ਾਮ ਲਗਾਏ ਗਏ ਨੇ। ਇਲਜ਼ਾਮ ਇਹ ਨੇ ਕਿ ਘਰ ਦਾ ਬੂਹਾ ਵੀ ਤੋੜਿਆ ਗਿਆ ਤੇ ਫਿਰ ਪੁਲਿਸ ਉਹਨਾਂ ਨੂੰ ਆਪਣੇ ਨਾਲ ਲੈ ਗਈ। ਦਰਅਸਲ Dhuri ਦੇ ਵਿੱਚ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਉਹ ਰੇਲ ਰੋਕਣਗੇ ਅਤੇ ਉਸ ਤੋਂ ਪਹਿਲਾਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਹੁਣ ਕਿਸਾਨਾਂ ਨੇ Punjab police ਤੇ ਗੰਭੀਰ ਇਲਜ਼ਾਮ ਲਗਾ ਕੇ ਮਾਨ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਇਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਸੰਘਰਸ਼ ਨੂੰ ਦਬਾ ਨਹੀਂ ਸਕਣਗੇ।
ਜੇ ਅਸੀਂ ਕਹਿੰਦੇ ਸੀ ਵੀ ਦੱਸ ਤਾਂ ਦਿਓ ਵੀ ਸਾਨੂੰ ਗੱਲ ਕੀ ਹੈ ਜੀ, ਕੀ ਗੱਲ ਆ, ਕੀ ਬਾਤ ਆ, ਕਹਿੰਦੇ ਅੰਦਰ ਵੜ ਜਾਓ ਤੁਸੀਂ, ਅੰਦਰ ਵੜ ਜਾਓ, ਤੁਸੀਂ ਕੀ ਲੈਣਾ।
ਅੱਛਾ ਜੀ।
ਅਚਾਨਕ ਅਸੀਂ ਵੀ ਹਾਫਲ ਗਏ ਵੀ ਆਹ ਕੀ ਗੱਲ ਹੋ ਗਈ। ਸਵੇਰੇ ਗੁਰਦੁਆਰੇ ਮੱਥਾ ਟੇਕਣ ਦਾ ਟਾਈਮ ਸੀ, ਸਾਰੇ ਮੱਥਾ ਟੇਕਣ ਜਾ ਰਹੇ ਸੀਗੇ, ਪਤਾ ਨਹੀਂ ਸੀ ਵੀ ਕੀ ਗੱਲਬਾਤ ਹੈ। ਅਸੀਂ ਐਂ ਡਰ ਗਏ ਵੀ ਗੱਲ ਕੀ ਹੋ ਗਈ, ਇੰਨੀ ਪੁਲਿਸ ਆ ਕਿਵੇਂ ਗਈ, ਵੀ ਕੀ ਗੱਲ ਹੈ, ਕੀ ਬਾਤ ਹੈ। ਅਸੀਂ ਤਾਂ ਤਾਂ ਕਰਕੇ ਬਾਹਰੇ ਨਿਕਲੇ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੇ ਪਿਛਲੇ ਦਿਨਾਂ ਦੇ ਵਿੱਚ ਜੋ ਗੰਨਾ ਮਿੱਲ ਵੱਲੋਂ ਇਹਨਾਂ ਨੇ ਵਾਅਦਾ ਕਰ ਲਿਆ ਸੀਗਾ, ਕਹਿੰਦੇ ਵੀ ਅਸੀਂ ਰੋਜ਼ ਦੀਆਂ 10 ਟਰਾਲੀਆਂ ਲੈ ਲਿਆ ਕਰਾਂਗੇ ਤੇ ਜਿਹੜਾ ਮੁਆਵਜ਼ਾ ਉਹਨਾਂ ਦਾ ਪਿਛਲਾ ਬਕਾਇਆ ਰਹਿੰਦਾ ਹੈ, ਰਾਸ਼ੀ ਰਹਿੰਦੀ ਹੈ, ਉਹ ਲਾਗੂ ਕਰਾਂਗੇ। ਪਰ ਉਸ ਤੋਂ ਉਲਟ ਸਰਕਾਰ ਨੇ ਉਹ ਗੱਲਾਂ ਤੋਂ ਮੁੱਕਰ ਕੇ ਇਹ ਜਿਹੜਾ ਗੰਨਾ ਮਿੱਲਾਂ ਦਾ ਜੋ ਵੀ ਬਕਾਇਆ ਰਹਿੰਦਾ ਸੀ ਉਹ ਅਸੀਂ ਨਹੀਂ ਦਿੰਦੇ। ਜੋ ਵੀ ਅੱਜ ਉਸ ਦੇ ਵਿਰੋਧ ਦੇ ਵਿੱਚ ਅਸੀਂ rail roko ਅੰਦੋਲਨ ਰੱਖਿਆ ਸੀਗਾ, ਉਹਦੇ ਕਰਕੇ ਪ੍ਰਧਾਨ ਜੀ ਨੂੰ ਅੱਜ ਸਵੇਰੇ 5:30 ਪੌਣੇ 6 ਵਜੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਆ ਕੇ ਜਬਰੀ ਚੁੱਕ ਕੇ ਲੈ ਕੇ ਗਈ ਹੈਗੀ। ਇੱਕ ਘਰ ਦੇ ਵਿੱਚ ਭੰਨ ਤੋੜ ਕਰਕੇ ਤੇ ਸਿਰ ਦੇ ਦਸਤਾਰ ਦੀ ਵੀ ਬੇਅਦਬੀ ਕਰੀ ਆ, ਉਹਨਾਂ ਨੂੰ ਕੋਟੀ ਵੀ ਨਹੀਂ ਪਾਉਣ ਦਿੱਤੀ, ਸਿਰ ਤੇ ਪੱਗ ਵੀ ਨਹੀਂ ਬੰਨਣ ਦਿੱਤੀ। ਇੱਕ ਤਰ੍ਹਾਂ ਦਾ ਲਾਠੀ ਚਾਰਜ ਕਰਕੇ ਲੈ ਕੇ ਗਏ ਨੇ।
ਅੱਜ 27 ਦਸੰਬਰ ਨੂੰ Dhuri ਦੇ ਰੇਲਵੇ ਸਟੇਸ਼ਨ ਤੇ ਰੇਲਾਂ ਦਾ ਚੱਕਾ ਜਾਮ ਕਰਨਾ ਸੀ। ਸਰਕਾਰ ਦੇ ਕਹਿਣ ਤੇ ਪੁਲਿਸ ਨੇ ਵੱਡੀ ਪੱਧਰ ਤੇ ਸਾਡੇ ਕਿਸਾਨ ਆਗੂਆਂ ਨੂੰ ਅਰੈਸਟ ਕਰ ਲਿਆ। ਜੋ Dhuri ਦਾ ਰੇਲਵੇ ਸਟੇਸ਼ਨ ਹੈ, ਉਹਨੂੰ ਪੁਲਿਸ ਛਾਉਣੀ ਵਿੱਚ ਬਦਲਤਾ। ਪਰ ਫਿਰ ਵੀ ਅਸੀਂ ਹੌਸਲੇ ਨਹੀਂ ਹਾਰਦੇ। ਅਸੀਂ ਕਿਤੇ ਵੀ ਕਿਸੇ ਜਗ੍ਹਾ ਦੇ ਵਿੱਚ ਇਕੱਠੇ ਹੋ ਕੇ ਜੋ ਅਗਲੀ ਰਣਨੀਤੀ ਹੈ ਉਹਨੂੰ ਉਲੀਕਾਂਗੇ। ਜਿਹੜਾ ਇਹ ਸੰਘਰਸ਼ ਹੈ, ਇਹਨੂੰ ਸਰਕਾਰ ਕਦੇ ਵੀ ਡੰਡੇ ਦੇ ਜ਼ੋਰ ਨਾਲ ਦਬਾ ਨਹੀਂ ਸਕਦੀ। ਅਸੀਂ ਮਿੱਲ ਨੂੰ ਚਲਾਉਣ, ਜਿੰਨਾ ਚਿਰ ਮਿੱਲ ਨੂੰ ਚਲਾਉਣ ਖਾਤਰ ਕੋਈ ਐਲਾਨ ਨਹੀਂ ਹੁੰਦਾ, ਅਸੀਂ ਇਹ ਸੰਘਰਸ਼ ਨੂੰ ਜਿਉਂਦਾ ਰੱਖਾਂਗੇ।